ਬੇਸ਼ੱਕ ਹਾਰ ਦਿਲ ਜਾਂਦਾ ਬਾਜ਼ੀ ਜ਼ਿੰਦਗੀ ਦੀ, ਖੇਡ ਜ਼ਿੰਦਗੀ ਦੀ। ਬੇਸ਼ੱਕ ਹਾਰ ਦਿਲ ਜਾਂਦਾ ਬਾਜ਼ੀ ਜ਼ਿੰਦਗੀ ਦੀ, ਪਰ ਦਿਲ ਦਿਮਾਗ ਤਾਂ ਰਹਿੰਦੇ ਨੇ, ਪਰ ਦਿਲ ਦਿਮਾਗ ਤਾਂ ਰਹਿੰਦੇ ਨੇ, ਰਹਿੰਦੇ ਨੇ ਲੜਦੇ ਆਪਸ ਵਿੱਚ, ਰਹਿੰਦੇ ਨੇ ਲੜਦੇ ਆਪਸ ਵਿੱਚ। ਦਿਲ ਕੁਝ ਹੋਰ ਕਹਿੰਦਾ ਤੇ ਦਿਮਾਗ ਕੁਝ ਹੋਰ। ਦਿਲ ਵਿੱਚ ਤਾਂ ਬਹੁਤ ਕੁਝ ਆਉਂਦਾ, ਨਹੀਂ ਹੁੰਦਾ ਅੰਤ ਕਦੇ ਇੱਛਾਵਾਂ ਦਾ। ਜੀਭ ਸਵਾਦ ਦੇਖਦੀ ਹੈ ਤੇ ਦਿਲ ਕੁਝ ਨਾ ਕੁਝ ਭਾਲਦਾ ਰਹਿੰਦਾ ਹੈ। ਸੁਣ ਸੰਗਰੂਰਵੀ, ਸੁਣ ਸੰਗਰੂਰਵੀ, ਸੁਣ ਸੰਗਰੂਰਵੀ।